ਵਾਰ ਕਾਫੀ ਜ਼ਿਆਦਾ ਕਨਫਿਊਜ਼ਨ ਹੈ, ਦੀਵਾਲੀ ਕੱਲ ਹੈ ਜਾਂ ਪਰਸੋਂ ਹੈ, ਕਦੋਂ ਮਨਾਈ ਜਾ ਰਹੀ ਹੈ ਦੀਵਾਲੀ? ਮੱਸਿਆ ਦੋ ਦਿਨ ਚ ਪੈ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਕੱਲ ਮੱਸਿਆ ਸ਼ੁਰੂ ਹੋ ਜਾਵੇਗੀ ਅਤੇ ਪਰਸੋਂ ਤੱਕ ਇਹ ਰਹੇਗੀ ਤੇ ਕਨਫਿਊਜ਼ਨ ਲਗਾਤਾਰ ਬਰਕਰਾਰ ਹੈ, ਕਿਉਂਕਿ ਕੁਝ ਥਾਵਾਂ ਤੇ ਦੀਵਾਲੀ ਕੱਲ ਯਾਨੀ ਕਿ ਸੋਮਵਾਰ ਨੂੰ ਮਨਾਈ ਜਾ ਰਹੀ ਹੈ ਤੇ ਕੁਝ ਥਾਵਾਂ ਤੇ ਜੋ ਦੀਵਾਲੀ ਹੈ ਉਹ ਇੱਕੀ ਤਰੀਕ ਨੂੰ ਯਾਨੀ ਕਿ ਮੰਗਲਵਾਰ ਨੂੰ ਮਨਾਈ ਜਾ ਰਹੀ ਹੈ, ਕਿਉਂਕਿ ਕੱਲ ਜਾਂ ਪਰਸੋਂ ਇਸ ਨੂੰ ਲੈ ਕੇ ਵੱਡੇ ਪੱਧਰ ਤੇ ਕਨਫਿਊਜ਼ਨ ਜ਼ਰੂਰ ਹੈ। ਕਈ ਥਾਵਾਂ ਤੇ ਦੀਵਾਲੀ ਕੱਲ ਸੈਲੀਬ੍ਰੇਟ ਕੀਤੀ ਜਾ ਰਹੀ ਹੈ ਤੇ ਕੁਝ ਥਾਵਾਂ ਤੇ ਜੋ ਦੀਵਾਲੀ ਹੈ ਉਹ ਇੱਕੀ ਤਰੀਕ ਨੂੰ ਸੈਲੀਬ੍ਰੇਟ ਕੀਤੀ ਜਾ ਰਹੀ ਹੈ, ਕਿਉਂਕਿ ਮੱਸਿਆ ਇਸ ਵਾਰ ਦੋ ਦਿਨਾਂ ਦੀ ਪੈ ਰਹੀ ਹੈ, ਇਸ ਕਰਕੇ ਇਹ ਕਨਫਿਊਜ਼ਨ ਕ੍ਰੀਏਟ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਕੱਲ ਮੱਸਿਆ ਸ਼ੁਰੂ ਹੋ ਜਾਵੇਗੀ ਅਤੇ ਪਰਸੋਂ ਤੱਕ ਰਹੇਗੀ। ਤੇ ਦੀਵਾਲੀ ਦੀ ਤਾਰੀਖ ਤੇ ਇਸ ਵਾਰ ਵੀ ਕਾਫੀ ਕਨਫਿਊਜ਼ਨ ਹੈ। ਵੱਖ-ਵੱਖ ਥਾਵਾਂ ਤੋਂ ਅਸੀਂ ਆਪਣੇ ਸਹਿਯੋਗੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨਾ ਕਿੰਨਾ ਥਾਵਾਂ ਤੇ ਕੱਲ ਮਨਾਈ ਜਾ ਰਹੀ ਹੈ ਦੀਵਾਲੀ, ਕਿੰਨਾ ਕਿੰਨਾ ਥਾਵਾਂ ਤੇ ਪਰਸੋਂ ਮਨਾਈ ਜਾ ਰਹੀ ਹੈ ਦੀਵਾਲੀ। ਇਸ ਦੀਵਾਲੀ ਨੂੰ ਲੈ ਕੇ ਕਨਫਿਊਜ਼ਨ ਕਿਉਂ ਹੈ? ਕਿਉਂਕਿ ਇਸ ਵਾਰ ਮੱਸਿਆ ਦੋ ਦਿਨ ਦੀ ਪੈ ਰਹੀ ਹੈ, ਇਸ ਕਰਕੇ ਇਹ ਕਨਫਿਊਜ਼ਨ ਕ੍ਰੀਏਟ ਹੋਇਆ ਹੈ। ਹਾਲਾਂਕਿ ਦੀਵਾਲੀ ਦੀਆਂ ਰੌਣਕਾਂ ਬਾਜ਼ਾਰਾਂ 'ਚ ਵੱਡੇ ਪੱਧਰ ਤੇ ਦੇਖਣ ਨੂੰ ਮਿਲ ਰਹੀਆਂ ਨੇ। ਬਾਜ਼ਾਰ ਬੇਹੱਦ ਖੂਬਸੂਰਤ ਤਰੀਕੇ ਦੇ ਨਾਲ ਸਜੇ ਹੋਏ ਨੇ, ਲੜੀਆਂ ਲੱਗੀਆਂ ਹੋਈਆਂ ਨੇ, ਲਾਈਟਨਿੰਗ ਚਾਰ ਚੁਫੇਰੇ ਵੇਖੀ ਜਾ ਸਕਦੀ ਹੈ। ਲੋਕ ਵੱਡੇ ਪੱਧਰ ਤੇ ਖਰੀਦਦਾਰੀ ਕਰ ਰਹੇ ਨੇ, ਦੀਵਿਆਂ ਦੀ ਹੋਏ ਜਾਂ ਫਿਰ ਉਹ ਲਾਈਟਾਂ ਦੀ ਹੋਏ, ਵੱਡੇ ਪੱਧਰ ਤੇ ਖਰੀਦਦਾਰੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਲੋਕਾਂ ਦੇ ਵੱਲੋਂ ਘਰਾਂ ਦੀ ਸਾਫ਼ ਸਫਾਈ ਕੀਤੀ ਗਈ ਹੈ ਤੇ ਜਿਸ ਸਭ ਦੇ ਚਲਦੇ ਲੋਕਾਂ ਨੇ ਆਪਣੇ ਘਰਾਂ ਨੂੰ ਬੇਹੱਦ ਖੂਬਸੂਰਤ ਤਰੀਕੇ ਦੇ ਨਾਲ ਵੀ ਸਜਾਇਆ ਗਿਆ ਹੈ। ਪਰ ਕਈ ਥਾਵਾਂ ਤੇ ਕੱਲ ਦੀਵਾਲੀ ਮਨਾਈ ਜਾ ਰਹੀ ਹੈ ਤੇ ਕਈ ਥਾਵਾਂ ਤੇ ਪਰਸੋਂ ਦੀਵਾਲੀ ਮਨਾਈ ਜਾ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਸਹਿਜ ਜੁੜੇ ਹੋਏ ਨੇ ਜਲੰਧਰ ਤੋਂ। ਸਹਿਜ, ਜਾਣਨਾ ਚਾਹਾਂਗੇ ਜਲੰਧਰ 'ਚ ਦੀਵਾਲੀ ਕੱਲ ਮਨਾਈ ਜਾ ਰਹੀ ਹੈ ਕਿ ਪਰਸੋਂ, ਤੇ ਦੀਵਾਲੀ ਦੀਆਂ ਰੌਣਕਾਂ ਕਿਸ ਤਰੀਕੇ ਨਾਲ ਦੇਖਣ ਨੂੰ ਮਿਲ ਰਹੀਆਂ ਨੇ?
ਬਿਲਕੁਲ ਸਰਬਜੋਤ, ਪਹਿਲਾਂ ਤਾਂ ਅਸੀਂ ਬਾਜ਼ਾਰ ਦੀ ਤਸਵੀਰਾਂ ਦਿਖਾ ਦਿੰਦੇ ਹਾਂ। ਜਿਹੜਾ ਬਾਜ਼ਾਰ ਹੈ ਦੀਵਾਲੀ ਕਰਕੇ ਕਾਫੀ ਜਿਹੜਾ ਸੱਜਿਆ ਹੋਇਆ ਹੈਗਾ। ਔਰ ਗੱਲ ਕਰੀਏ ਤਾਂ ਦੀਵਾਲੀ ਕਿਸ ਦਿਨ ਮਨਾਈ ਜਾਣੀ ਹੈ, ਤਾਂ ਜਦੋਂ ਜਿਹੜਾ ਜਲੰਧਰ ਦਾ ਮੇਨ ਮੰਦਿਰ ਹੈ, ਸ਼ਕਤੀਪੀਠ ਮੰਦਿਰ ਆ, ਉਹ ਦੇਵੀ ਤਲਾਬ ਮੰਦਿਰ ਹੈ। ਤਾਂ ਉੱਥੇ ਜਦੋਂ ਪੁਜਾਰੀ ਨਾਲ ਜਦੋਂ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਇੱਕੀ ਤਰੀਕ ਨੂੰ ਜਿਹੜੀ ਦੀਵਾਲੀ ਹੈ ਉਹ ਜਲੰਧਰ ਦੇ ਵਿੱਚ ਮਨਾਈ ਜਾਵੇਗੀ, ਕਿਉਂਕਿ ਜਿਹੜੀ ਅਮਾਵਸਿਆ ਹੈ ਉਹ ਇੱਕੀ ਤਰੀਕ ਨੂੰ ਵੀ ਜਿਹੜੀ ਆ ਰਹੀ ਹੈਗੀ ਹੈ। ਵੀਹ ਤਰੀਕ ਸ਼ਾਮ ਨੂੰ ਸ਼ੁਰੂ ਹੋਵੇਗੀ ਤੇ ਇੱਕੀ ਤਰੀਕ ਨੂੰ ਵੀ ਜਿਹੜੀ ਅਮਾਵਸਿਆ ਹੈਗੀ ਹੈ। ਤਾਂ ਉਹਨਾਂ ਨੇ ਦੱਸਿਆ ਕਿ ਜਿਹੜਾ ਸ਼ਾਮ ਦਾ ਮਹੂਰਤ ਆ ਪੂਜਾ ਕਰਨ ਦਾ, ਉਹ ਪੌਣੇ ਛੇ ਵਜੇ ਤੋਂ ਲੈ ਕੇ ਸ਼ੁਰੂ ਹੋਵੇਗਾ। ਕਿਸੇ ਟਾਈਮ ਵੀ ਤੁਸੀਂ ਜਿਹੜਾ ਉਸ ਤੋਂ ਬਾਅਦ ਪੂਜਾ ਜਿਹੜੀ ਹੈ ਕਰ ਸਕਦੇ ਹੈਗੇ ਹੋ। ਤਾਂ ਬਾਜ਼ਾਰ ਦੀ ਤਸਵੀਰਾਂ ਦਿਖਾ ਦਿੰਦੇ ਹਾਂ, ਕਿਉਂਕਿ ਜਿਹੜੀ ਦੀਵਾਲੀ ਦੀ ਕਨਫਿਊਜ਼ਨ ਕਰਕੇ ਜਿਹੜੀਆਂ ਤਸਵੀਰਾਂ ਨੇ, ਮੈਂ ਕੈਮਰਾਮੈਨ ਕਹੂੰਗਾ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਦੀਵਾਲੀ ਦੀ ਕਨਫਿਊਜ਼ਨ ਕਰਕੇ ਬਾਜ਼ਾਰ ਤਾਂ ਸੱਜੇ ਹੋਏ ਨੇ, ਪਰ ਗ੍ਰਾਹਕਾਂ ਨੂੰ ਜਿਹੜੀ ਕਨਫਿਊਜ਼ਨ ਹੈ ਦੀਵਾਲੀ ਕਿਸ ਦਿਨ ਮਨਾਈ ਜਾਣੀ, ਉਸ ਕਰਕੇ ਜਿਹੜੀ ਗ੍ਰਾਹਕਾਂ ਦੀ ਕਾਫੀ ਕਮੀ ਹੈ ਜਿਹੜੀ ਉਹ ਬਾਜ਼ਾਰਾਂ ਵਿੱਚ ਦੇਖਣ ਨੂੰ ਮਿਲ ਰਹੀ ਹੈਗੀ ਹੈ। ਤਾਂ ਬੜੇ ਬਾਜ਼ਾਰ ਜਿਹੜੇ ਨੇ ਉਹ ਖਾਲੀ ਪਏ ਹੋਏ ਦਿਖ ਰਹੇ ਨੇ। ਤਾਂ ਸਾਡੇ ਨਾਲ ਕੁਝ ਲੋਕ ਮੌਜੂਦ ਹੈ, ਗੱਲਬਾਤ ਕਰਾਂਗੇ ਕਿ ਦੀਵਾਲੀ ਦੀ ਕਨਫਿਊਜ਼ਨ ਨੂੰ ਲੈ ਕੇ ਕਿੰਨਾ ਕੁ ਫਰਕ ਹੈ ਮਾਰਕੀਟ ਦੇ ਵਿੱਚ ਔਰ ਕੀ ਜਿਹੜਾ ਰੁਝਾਨ ਹੈ ਲੋਕਾਂ ਦਾ ਹੈਗਾ।
ਦੀਵਾਲੀ ਦੀ ਕਨਫਿਊਜ਼ਨ ਹੈ ਵੀਹ ਜਾਂ ਇੱਕੀ ਤਰੀਕ ਦੀ। ਜਲੰਧਰ ਦੇ ਲੋਕੀ ਕਹਿ ਰਹੇ ਨੇ, ਤੁਹਾਡੇ ਕੋਲ ਗ੍ਰਾਹਕ ਆਉਂਦੇ ਨੇ, ਕੀ ਰੁਝਾਨ ਆ ਲੋਕਾਂ ਦਾ, ਕਿਸ ਦਿਨ ਦੀਵਾਲੀ ਮਨਾਉਣ ਦੀ ਗੱਲ ਕਰ ਰਹੇ?
ਦੀਵਾਲੀ ਜੀ ਇੱਕੀ ਤਰੀਕ ਦਾ ਜ਼ਿਆਦਾ ਲੋਕਾਂ ਦਾ ਰੁਝਾਨ ਹੈ, ਕਿਉਂਕਿ ਦੇ ਵੈਸ਼ਨੋ ਦੇਵੀ ਵੀ ਵੈਸ਼ਨੋ ਦੇਵੀ ਵੀ ਕਿਹਾ ਉਹਨਾਂ ਨੇ ਇੱਕੀ ਤਰੀਕ ਦਾ ਵਾ, ਤੇ ਦਰਬਾਰ ਸਾਹਿਬ ਵੀ ਇੱਕੀ ਤਰੀਕ ਦਾ ਕਿਹਾ। ਲੋਕਾਂ ਦਾ ਜ਼ਿਆਦਾ ਟ੍ਰੈਂਡ ਇੱਕੀ ਤਰੀਕ ਵੱਲ ਹੀ ਹੈ।
ਕਹਿ ਸਕਦੇ ਕਿ ਜਲੰਧਰ ਦੇ ਵਿੱਚ ਇੱਕੀ ਤਰੀਕ ਨੂੰ ਮਨਾਈ ਜਾਵੇਗੀ?
ਹਾਂਜੀ ਹਾਂਜੀ, ਇੱਕੀ ਤਰੀਕ ਨੂੰ ਜ਼ਿਆਦਾ ਲੋਕਾਂ ਦਾ ਕਹਿੰਦੇ ਇੱਕੀ ਤਰੀਕ ਨੂੰ ਮਨਾਉਣੀ ਦੀਵਾਲੀ, ਮੰਗਲਵਾਰ।
ਕਨਫਿਊਜ਼ਨ ਕਰਕੇ ਲੱਗਦਾ ਕਿ ਬਾਜ਼ਾਰਾਂ ਦੇ ਵਿੱਚ ਜਿਹੜੇ ਗ੍ਰਾਹਕ
ਮਾਰਕੀਟ 'ਚ ਕਸਟਮਰ ਵੀ ਘੱਟ ਕਹਿ ਰਹੇ ਆ, ਮੰਗਲਵਾਰ ਸਮਾਨ ਲਵਾਂਗੇ ਆਪਾਂ, ਦੀਵਾਲੀ ਤੇ ਮੰਗਲਵਾਰ ਹੀ ਹੈ, ਮੰਗਲਵਾਰ ਆਵਾਂਗੇ। ਮੰਗਲਵਾਰ ਜ਼ਿਆਦਾ ਟ੍ਰੈਂਡ ਲੋਕਾਂ ਦਾ।
ਦਾ ਕਨਫਿਊਜ਼ਨ ਪਿਛਲੀ ਵਾਰ ਵਾਂਗੂ ਇਸ ਵਾਰ ਫਿਰ ਵੱਧਦੀ ਨਜ਼ਰ।
ਹਾਂ ਹਾਂ, ਕਨਫਿਊਜ਼ਨ ਜ਼ਿਆਦਾ ਹੈ ਜੀ। ਸੋਮਵਾਰ ਵੀ ਕਹਿ ਰਹੇ, ਮੰਗਲਵਾਰ, ਪਰ ਮੰਗਲਵਾਰ ਜ਼ਿਆਦਾ ਦੀਵਾਲੀ ਲੋਕੀ ਕਹਿ ਰਹੇ ਆ। ਦੀਵਾਲੀ ਵੈਸ਼ਨੋ ਦੇਵੀ ਵੀ ਮੰਗਲਵਾਰ ਗਿਆ, ਦਰਬਾਰ ਸਾਹਿਬ ਵੀ ਮੰਗਲਵਾਰ ਗਿਆ, ਇਸ ਕਰਕੇ ਮੰਗਲਵਾਰ ਜ਼ਿਆਦਾ ਲੋਕੀ ਦੀਵਾਲੀ ਕਹਿ ਰਹੇ।
ਬਿਲਕੁਲ ਸਰ, ਜਿਵੇਂ ਜਿਹੜੇ ਮੇਨ ਤੀਰਥ ਸਥਾਨ ਨੇ, ਜਿਵੇਂ ਵੈਸ਼ਨੋ ਦੇਵੀ ਹੋਣ ਜਾਂ ਦਰਬਾਰ ਸਾਹਿਬ ਹੋਣ, ਤਾਂ ਦੋਨਾਂ ਪਾਸੇ ਜਦੋਂ ਮੰਗਲਵਾਰ ਦੀ ਗੱਲ ਆਉਂਦੀ ਹੈ ਤਾਂ ਉਹ ਫਿਰ ਲੋਕਾਂ ਦੇ ਵਿੱਚ ਵੀ ਜਿਹੜਾ ਰੁਝਾਨ ਮੰਗਲਵਾਰ ਵੱਲ ਜ਼ਿਆਦਾ ਵੱਧ ਰਿਹਾ। ਤਾਂ ਸਾਡੇ ਨਾਲ ਹੋਰ ਵੀ ਦੁਕਾਨਦਾਰ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਹੋ ਜਿਹਾ ਰੁਝਾਨ ਜਿਹੜਾ ਲੋਕਾਂ ਵੱਲੋਂ ਮਿਲ ਰਿਹਾ। ਇਸ ਵਾਰ ਲੋਕ ਜਿਹੜੇ ਨੇ ਦੀਵਾਲੀ ਨੂੰ ਲੈ ਕੇ ਕਿਹੋ ਜਿਹਾ ਰੁਝਾਨ ਰੱਖ ਰਹੇ ਨੇ, ਕਿਉਂਕਿ ਕਨਫਿਊਜ਼ਨ ਬਹੁਤ ਹੈ ਸੋਮਵਾਰ ਦੀ ਜਾਂ ਮੰਗਲਵਾਰ ਦੀ। ਤੁਹਾਡੇ ਇੱਥੇ ਕੀ ਮਾਹੌਲ?
ਇੱਥੇ ਸਾਰੇ ਇੱਕੀ ਤਰੀਕ ਨੂੰ ਕਹਿ ਰਹੇ, ਮੰਗਲਵਾਰ ਹੀ ਕਹਿ ਰਹੇ ਆ। ਬਾਕੀ ਕਨਫਿਊਜ਼, ਅਸੀਂ ਵੀ ਕਨਫਿਊਜ਼ ਹੀ ਚੱਲ ਰਹੇ ਹਾਂ, ਕੋਈ ਇੱਕੀ ਨੂੰ ਕਹਿ ਰਿਹਾ, ਕੋਈ ਵੀਹ ਨੂੰ ਕਹਿ ਰਿਹਾ, ਲੇਕਿਨ ਇੱਥੇ ਆਪਣੇ ਸ਼ਹਿਰ ਵਿੱਚ ਇੱਕੀ ਤਰੀਕ ਦੀ ਹੀ ਮਨਾਈ ਜਾ ਰਹੀ ਹੈ।
ਫਿਰ ਦੁਕਾਨਾਂ ਵੀ ਇਸ ਵਾਰ ਜਿਹੜੇ ਸਜਾਵਟ ਸਮਾਨ ਦੇ ਜਾਂ ਬਾਕੀ ਸਮਾਨ ਫਿਰ ਇੱਕੀ ਤਰੀਕ ਦਾ ਲੱਗਣ?
ਹਾਂਜੀ, ਇੱਕੀ ਤਰੀਕ ਤੱਕ ਹੀ ਲਗਾਵਾਂਗੇ ਆਪਾਂ ਵੀ।
ਕਨਫਿਊਜ਼ਨ ਕਰਕੇ ਮਾਰਕੀਟ ਦਾ ਵੀ ਫਰਕ ਪਿਆ ਹੈਗਾ ਗ੍ਰਾਹਕਾਂ ਦਾ?
ਬਹੁਤ ਜ਼ਿਆਦਾ ਫਰਕ ਪਿਆ ਮਾਰਕੀਟ ਦਾ, ਕਿਉਂ ਕੋਈ ਵੀਹ ਤਰੀਕ ਨੂੰ ਸਮਝ ਕੇ ਨਹੀਂ, ਪਰ ਹਲੇ ਮਤਲਬ ਇੱਕੀ ਵੀਹ ਦੇ ਵਿੱਚ ਕਨਫਿਊਜ਼ਨ ਦੇ ਕਰਕੇ ਹੀ ਚੱਲਦਾ ਪਿਆ ਵਾ ਹਲੇ।
ਬਿਲਕੁਲ ਸਰ, ਜਿਵੇਂ ਕਨਫਿਊਜ਼ਨ ਹੈ ਜਲੰਧਰ ਦੇ ਵਿੱਚ ਤਾਂ ਇੱਕੀ ਤਰੀਕ ਦਾ ਜ਼ਿਆਦਾ ਰੁਝਾਨ ਹੈ ਲੋਕਾਂ ਦਾ, ਪਰ ਕਨਫਿਊਜ਼ਨ ਕਰਕੇ ਮਾਰਕੀਟ ਜਿਹੜੀ ਖਰੀਦਦਾਰੀ ਦਾ ਅਗਰ ਕਹਿ ਦਈਏ ਤਾਂ ਉਹ ਬਹੁਤ ਜ਼ਿਆਦਾ ਫਰਕ ਹੈ ਜਿਹੜਾ ਮਾਰਕੀਟ ਦੇ ਵਿੱਚ ਪਿਆ ਹੋਇਆ। ਜੀ ਸਰਬਜੋਤ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਸਹਿਜ। ਪਰ ਤਸਵੀਰਾਂ ਤੁਸੀਂ ਸਾਨੂੰ ਲਗਾਤਾਰ ਦਿਖਾਉਂਦੇ ਰਹੋ ਤੇ ਜਲੰਧਰ 'ਚ ਜੋ ਦੀਵਾਲੀ ਹੈ ਇੱਕੀ ਤਰੀਕ ਨੂੰ ਮਨਾਈ ਜਾ ਰਹੀ ਹੈ, ਯਾਨੀ ਕਿ ਮੰਗਲਵਾਰ ਨੂੰ। ਹੁਣ ਅੱਗੇ ਰੁਖ ਕਰਾਂਗੇ ਲੁਧਿਆਣਾ ਦਾ। ਮੇਰੇ ਨਾਲ ਮੇਰੇ ਸਹਿਯੋਗੀ ਰੋਹਿਤ ਗੌੜ ਲੁਧਿਆਣਾ ਤੋਂ ਲਾਈਵ ਜੁੜੇ ਹੋਏ ਨੇ। ਰੋਹਿਤ, ਜਾਣਨਾ ਚਾਹਾਂਗੇ ਲੁਧਿਆਣਾ 'ਚ ਤੁਸੀਂ ਕਿਹੜੀ ਥਾਂ ਤੇ ਮੌਜੂਦ ਹੋ, ਕਿਸ ਤਰੀਕੇ ਨਾਲ ਦੀਵਾਲੀ ਦੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ, ਬਾਜ਼ਾਰ ਕਿਸ ਤਰੀਕੇ ਨਾਲ ਸਜੇ ਹੋਏ ਨੇ ਤੇ ਜਾਣਨਾ ਚਾਹਾਂਗੇ ਲੁਧਿਆਣਾ ਦੇ ਲੋਕ ਕਿਸ ਦਿਨ ਦੀਵਾਲੀ ਮਨਾ ਰਹੇ ਨੇ, ਕੱਲ ਜਾਂ ਪਰਸੋਂ?
ਬਿਲਕੁਲ ਸਰਬਜੋਤ, ਅੱਜ ਇਸ ਵਾਰ ਦੀ ਜਿਹੜੀ ਦੀਵਾਲੀ ਹੈ ਉਹ ਦੋ ਵਾਰੀ ਮਨਾਉਣ ਦੀ ਜਿਹੜੀ ਹੈ ਉਹ ਦੇਖਣ ਨੂੰ ਆ ਰਹੀ ਹੈ, ਕਿਉਂਕਿ ਜਿਹੜੀ ਅਮਾਵਸ ਹੈਗੀ ਹੈ ਦਰਅਸਲ ਉਹ ਅੱਜ ਤੋਂ ਹੀ ਸ਼ੁਰੂ ਹੋ ਰਹੀ ਹੈ। ਅੱਜ ਲਗਭਗ ਤਿੰਨ ਵਜੇ ਦੇ ਆਸ-ਪਾਸ ਜਿਹੜੀ ਹੈ ਅਮਾਵਸ ਸ਼ੁਰੂ ਹੋ ਰਹੀ ਹੈ ਔਰ ਪਰਸੋਂ ਤੱਕ ਰਹੇਗੀ। ਤਾਂ ਇਸ ਕਰਕੇ ਕਨਫਿਊਜ਼ਨ ਲੋਕਾਂ 'ਚ ਹੋ ਰਹੀ ਹੈ ਔਰ ਲੋਕ ਇਸ ਚੀਜ਼ ਦੇ ਵਿੱਚ ਕਨਫਿਊਜ਼ ਹੋ ਫਿਰਦੇ ਨੇ ਕਿ ਅਸੀਂ ਵੀਹ ਤਰੀਕ ਦੀ ਦੀਵਾਲੀ ਮਨਾਈਏ ਜਾਂ ਇੱਕੀ ਤਰੀਕ ਦੀ, ਕਿਉਂਕਿ ਅਮਾਵਸ ਦੀ ਰਾਤ ਜਿਹੜੀ ਹੈ ਉਸ ਦਿਨ ਦੀਵਾਲੀ ਦੀ ਪੂਜਾ ਕੀਤੀ ਜਾਂਦੀ ਹੈ। ਔਰ ਜਿਹੜੇ ਬ੍ਰਾਹਮਣ ਹੈਗੇ ਨੇ, ਪੰਡਤ ਹੈਗੇ ਨੇ, ਉਹਨਾਂ ਨਾਲ ਅਸੀਂ ਜਦੋਂ ਗੱਲ ਕੀਤੀ ਤਾਂ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀਗਾ ਕਿ ਵੀਹ ਤਰੀਕ ਦੀ ਰਾਤ ਦੀ ਹੀ ਜਿਹੜੀ ਹੈ ਪੂਜਾ ਕਰਨੀ ਚਾਹੀਦੀ ਹੈ ਔਰ ਦੀਵਾਲੀ ਬੇਸ਼ੱਕ ਤੁਸੀਂ ਇੱਕੀ ਤਰੀਕ ਨੂੰ ਮਨਾ ਸਕਦੇ ਹੋ, ਪਟਾਕੇਬਾਜ਼ੀ ਜਾਂ ਇਹ ਜਿਹੜਾ ਇੰਜੋਇਮੈਂਟ ਹੈਗਾ ਉਹ ਤੁਸੀਂ ਇੱਕੀ ਤਰੀਕ ਤੱਕ ਕਰ ਸਕਦੇ ਹੋ, ਪਰ ਜੇ ਅਗਰ ਪੂਜਾ ਪਾਠ ਦੀ ਗੱਲ ਕੀਤੀ ਜਾਵੇ ਤਾਂ ਅਮਾਵਸ ਦੀ ਰਾਤ ਨੂੰ ਹੀ ਪੂਜਾ ਕੀਤੀ ਜਾਂਦੀ ਹੈ ਤੇ ਇਸ ਕਰਕੇ ਵੀਹ ਦੀ ਰਾਤ ਨੂੰ ਹੀ ਪੂਜਾ ਕਰਨੀ ਜਿਹੜੀ ਹੈ ਉਹ ਸ਼ੁਭ ਮੰਨੀ ਜਾਵੇਗੀ। ਮੈਂ ਇਸ ਵੇਲੇ ਲੁਧਿਆਣਾ ਦੇ ਚੌੜਾ ਬਾਜ਼ਾਰ ਵਿੱਚ ਮੌਜੂਦ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਤਸਵੀਰਾਂ ਦਿਖਾ ਦੇਣਾ ਚਾਹੁੰਦਾ। ਤੁਸੀਂ ਦੇਖ ਸਕਦੇ ਹੋ ਕਿ ਚੌੜਾ ਬਾਜ਼ਾਰ ਜਿਹੜਾ ਕਿ ਲੁਧਿਆਣਾ ਦਾ ਸਭ ਤੋਂ ਪੁਰਾਣਾ ਬਾਜ਼ਾਰ ਹੈਗਾ, ਇਸ ਬਾਜ਼ਾਰ ਦੇ ਵਿੱਚ ਜਿਹੜੀ ਹੈ ਰੌਣਕਾਂ ਸਵੇਰ ਤੋਂ ਹੀ ਦਿਖ ਰਹੀਆਂ ਨੇ ਔਰ ਲੋਕਾਂ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਲੋਕਾਂ ਨੂੰ ਪੁੱਛਾਂਗੇ ਕਿ ਉਹ ਦੀਵਾਲੀ ਕਿਸ ਕਿਸ ਤਰੀਕੇ ਨਾਲ ਮਨਾ ਰਹੇ ਨੇ। ਸਰ, ਦੀਵਾਲੀ ਇਸ ਵਾਰੀ ਕਿਸ ਤਰੀਕੇ ਨਾਲ ਮਨਾ ਰਹੇ ਹੋ?
ਸਰ, ਦੀਵਾਲੀ ਦੀ ਨਾ ਕਨਫਿਊਜ਼ਨ ਹੈ ਅਜੇ ਕਿ ਕੋਈ ਕਹਿ ਰਿਹਾ ਵੀਹ ਤਰੀਕ, ਕੋਈ ਕਹਿ ਰਿਹਾ ਇੱਕੀ ਤਰੀਕ। ਇਸ ਕਰਕੇ ਦੀਵਾਲੀ ਇਸ ਵਾਰ ਫਿੱਕੀ ਹੀ ਜਾਣੀ ਹੈ।
ਠੀਕ ਹੈ। ਨਹੀਂ, ਇਸ ਵਾਰੀ ਪੂਜਾ ਕਿੰਨੀ ਤਰੀਕ ਦੀ ਕੋ ਲੋਕੀ ਕਰ ਰਹੇ ਹੈ? ਤੁਸੀਂ ਖਰੀਦਦਾਰੀ ਕਰ ਰਹੇ ਹੋ?
ਸਰ, ਖਰੀਦਦਾਰੀ ਤੇ ਕਰ ਰਹੇ ਹਾਂ, ਕੋਈ ਇੰਨੀ ਨਹੀਂ ਕਰ ਰਿਹਾ ਖਰੀਦਦਾਰੀ, ਪਰ ਕੋਈ ਕਹਿ ਰਿਹਾ ਵੀਹ ਤਰੀਕ ਪੂਜਾ ਕਰੋ, ਕੋਈ ਕਹਿ ਰਿਹਾ ਇੱਕੀ ਤਰੀਕ, ਕੁਝ ਵੀ ਸਮਝ ਨਹੀਂ ਆ ਰਹੀ ਸਰ।
ਠੀਕ ਹੈ ਜੀ। ਤੇ ਇਸ ਵਾਰੀ ਲੋਕ ਬਾਜ਼ਾਰਾਂ 'ਚ ਆ ਰਹੇ ਨੇ ਕਿਉਂਕਿ ਦੀਵਾਲੀ ਕਹਿੰਦੇ ਬੜੀ ਫਿੱਕੀ ਜਾ ਰਹੀ ਹੈ।
ਨਹੀਂ, ਦੀਵਾਲੀ ਬਿਲਕੁਲ ਫਿੱਕੀ ਹੈ ਭਾਜੀ। ਲੋਕਾਂ ਦੀ ਜੇਬ 'ਚ ਪੈਸਾ ਹੀ ਕੋਈ ਨਹੀਂਗਾ ਤੇ ਲੋਕੀ ਪਰਚੇਸਿੰਗ ਕੀ ਕਰਨਗੇ? ਤੁਸੀਂ ਦੇਖੋ, ਦਸ ਗਿਆਰਾਂ ਸਵਾ ਦਸ ਹੋ ਗਏ ਨੇ ਤੇ ਬਾਜ਼ਾਰ ਦੇ ਵਿੱਚ ਕੋਈ ਇੰਨੇ ਬੰਦੇ ਨਹੀਂ ਗੇ, ਚਹਿਲ ਪਹਿਲ ਨਹੀਂ ਗੀ। ਨਹੀਂ ਤੇ ਚੌੜਾ ਬਾਜ਼ਾਰ ਇੱਕ ਐਸਾ ਬਾਜ਼ਾਰ ਹੈ, ਇੱਥੇ ਹਰ ਵੇਲੇ ਰਸ਼ ਹੁੰਦਾ ਸੰਡੇ ਨੂੰ, ਤੇ ਲੋਕਾਂ ਕੋਲ ਪੈਸੇ ਨਹੀਂ, ਜਿਹਦੇ ਕਰਕੇ ਲੋਕੀ ਪਰਚੇਸਿੰਗ ਨਹੀਂ ਕਰ ਰਹੇ ਪਏ।
ਮੇਰੇ ਨਾਲ ਹੋਰ ਵੀ ਲੋਕ ਹੈਗੇ ਨੇ। ਦੀਵਾਲੀ ਮਨਾ ਰਹੇ ਹੋ ਇਸ ਵਾਰੀ?
ਹਾਂਜੀ ਹਾਂਜੀ।
ਕਿੰਨੀ ਤਰੀਕ ਦੀ ਮਨਾ ਰਹੇ ਹੋ?
ਵੀਹ ਨੂੰ।
ਵੀਹ ਨੂੰ?
ਹਾਂਜੀ, ਵੀਹ ਨੂੰ।
ਇੱਕੀ ਨੂੰ ਕਿਉਂ ਨਹੀਂ?
ਭਾਈ, ਕੋਈ ਵੀਹ ਨੂੰ ਕਹਿ ਰਿਹਾ, ਕੋਈ ਇੱਕੀ ਨੂੰ, ਪਰ ਸਾਡੇ ਇੱਧਰ ਵੀਹ ਨੂੰ ਹੀ ਮਨਾਈ ਜਾਂਦੇ ਆ। ਅਸੀਂ ਕੋਈ ਬ੍ਰਾਹਮਣ ਹੈਗੇ ਨਾ, ਤਾਂ ਕਰਕੇ ਅਸੀਂ ਰਾਏ ਆ।
ਬਿਲਕੁਲ, ਜਿਹੜੇ ਸ਼ਾਸਤਰਾਂ ਨੂੰ ਮੰਨਦੇ ਨੇ ਉਹ ਸ਼ਾਸਤਰਾਂ ਦੇ ਅਕੋਰਡਿੰਗ ਵੀਹ ਤਰੀਕ ਨੂੰ ਮਨਾ ਰਹੇ ਨੇ। ਮੇਰੇ ਨਾਲ ਹੋਰ ਵੀ ਲੋਕ ਹੈਗੇ ਨੇ। ਸਰ, ਇਸ ਵਾਰੀ ਦੀਵਾਲੀ ਕਿੰਨੀ ਤਰੀਕ ਨੂੰ ਮਨਾ ਰਹੇ ਹੋ?
ਇੱਕੀ ਦੀ ਕਹਿੰਦਾ ਜੀ, ਕੋਈ ਵੀਹ ਦੀ ਕਹਿੰਦਾ, ਪਰ ਇੱਕੀ ਦੀ ਕਹਿੰਦੇ, ਮੱਸਿਆ ਵਾਲੇ ਦਿਨ ਹੁੰਦੀ ਆ।
ਠੀਕ ਹੈ। ਤੇ ਕਿਸ ਦਿਨ ਮਨਾਉਂਗੇ ਤੁਸੀਂ ਦੀਵਾਲੀ?
ਅਸੀਂ ਤਾਂ ਇੱਕੀ ਤਰੀਕ ਨੂੰ ਮਨਾਵਾਂਗੇ ਜੀ।
ਠੀਕ ਹੈ। ਬਿਲਕੁਲ, ਦਰਬਾਰ ਸਾਹਿਬ ਤੋਂ ਵੀ ਜਿਹੜਾ ਕਿਹਾ ਗਿਆ ਵਾ ਉਹ ਇੱਕੀ ਤਰੀਕ ਦੀ ਕਹੀ ਗਈ ਹੈ। ਜੇ ਜਿਸ ਤਰੀਕੇ ਨਾਲ ਮੇਰੇ ਸਹਿਯੋਗੀ ਸਹਿਜ ਦੱਸ ਰਹੇ ਸੀਗੇ ਜਲੰਧਰ ਤੋਂ ਕਿ ਦੇਵੀ ਤਲਾਬ ਮੰਦਿਰ ਵਾਲੇ ਜਿਹੜੇ ਪੰਡਤ ਹੈਗੇ ਨੇ ਉਹਨਾਂ ਨੇ ਵੀ ਇੱਕੀ ਤਰੀਕ ਨੂੰ ਕਿਹਾ ਵਾ, ਜਦ ਕਿ ਸ਼ਾਸਤਰਾਂ ਦੇ ਅਕੋਰਡਿੰਗ ਕਿਤੇ ਨਾ ਕਿਤੇ ਅਮਾਵਸ ਦੀ ਰਾਤ ਨੂੰ ਹੀ ਦੀਵਾਲੀ ਮਨਾਈ ਜਾਂਦੀ ਹੈ। ਹੋਰ ਦੁਕਾਨਦਾਰ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲ ਕਰਨੇ। ਭਾਈ ਸਾਹਿਬ, ਦੁਕਾਨਦਾਰੀ ਕਿਸ ਤਰੀਕੇ ਨਾਲ ਚੱਲ ਰਹੀ ਹੈ ਔਰ ਇਸ ਵਾਰੀ ਲੋਕ ਕੀ ਖਰੀਦਦਾਰੀ ਲੈਣ ਵਾਸਤੇ ਜਦੋਂ ਆਉਂਦੇ ਨੇ ਉਹ ਦੀਵਾਲੀ ਕਿਸ ਤਰੀਕੇ ਨਾਲ ਮਨਾ ਰਹੇ ਨੇ?
ਅਜੇ ਕੋਈ ਦੀਵਾਲੀ ਦਾ ਕੋਈ ਹਿਸਾਬ ਕਿਤਾਬ ਨਜ਼ਰ ਨਹੀਂ ਆ ਰਿਹਾ ਜੀ। ਇੱਦਾਂ ਹੀ ਵਿਹਲੇ ਬੈਠੇ ਰਹਿੰਦੇ ਆ, ਮਾੜਾ ਮੋਟਾ ਹੀ ਹੈ ਬਾਜ਼ਾਰ।
ਦੀਵਾਲੀ ਇਸ ਵਾਰੀ ਕਿਸ ਕਿੰਨੀ ਤਰੀਕ ਦੀ ਹੈ?
ਦੀਵਾਲੀ ਕੋਈ ਸੋਮਵਾਰ ਕਹਿੰਦਾ, ਕੋਈ ਮੰਗਲਵਾਰ ਦੁਪਹਿਰ ਤੱਕ ਕਹਿੰਦਾ, ਕੋਈ ਪਤਾ ਨਹੀਂ ਲੱਗ ਰਿਹਾ ਅਜੇ ਕਿੰਨੀ ਤਰੀਕ ਦੀ ਹੈ। ਮੰਗਲਵਾਰ ਕਹਿੰਦੇ ਦੁਪਹਿਰੇ ਸਾਢੇ ਤਿੰਨ ਵਜੇ ਤੱਕ ਹੈ ਜੀ। ਹੁਣ ਕੱਲ੍ਹ ਹੀ ਮਨਾਈ ਜਾਏਗੀ ਫਿਰ ਦੀਵਾਲੀ।
ਬਿਲਕੁਲ ਸਹਿਜ, ਸੌਰੀ ਸਰਬਜੋਤ, ਕੀ ਤੁਹਾਨੂੰ ਦਿਖਾ ਦਿਖਾ ਰਹੇ ਹਾਂ, ਅਸੀਂ ਲੋਕਾਂ ਨਾਲ ਗੱਲ ਕਰ ਰਹੇ ਹਾਂ। ਇਹ ਇੱਕ ਇੱਥੇ ਕਿੰਨਰ ਸਮਾਜ ਦੇ ਲੋਕ ਵੀ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲ ਕਰ ਲੈਂਦੇ ਹਾਂ। ਮੈਮ, ਤੁਸੀਂ ਦੱਸ ਸਕਦੇ ਹੋ ਕਿ ਦੀਵਾਲੀ ਇਸ ਵਾਰੀ ਕਿੰਨੀ ਤਰੀਕ ਦੀ ਮਨਾਉਣੀ ਚਾਹੀਦੀ ਹੈ, ਕਿਉਂਕਿ ਤੁਸੀਂ ਕਿਤੇ ਨਾ ਕਿਤੇ ਬੜੇ ਹਿੰਦੂ ਸ਼ਾਸਤਰਾਂ ਦੇ ਅਕੋਰਡਿੰਗ ਚੱਲਦੇ ਹੋ?
ਇੱਕੀ ਤਰੀਕ ਦੀ।
ਇੱਕੀ ਤਰੀਕ ਦੀ ਮਨਾਉਣੀ ਚਾਹੀਦੀ। ਅਮਾਵਸ ਦੀ ਰਾਤ ਤਾਂ ਵੀਹ ਤਰੀਕ ਨੂੰ ਪੈਂਦੀ ਹੈ।
ਤੁਹਾਨੂੰ ਪਤਾ ਸੀ, ਸੁਣਿਆ ਸੁਣਾਇਆ, ਤੁਹਾਨੂੰ ਪਤਾ ਸਾਰੇ ਵੈਸੇ ਕਹਿੰਦੇ ਹੀ ਪਏ ਹੋਣ ਇੱਕੀ ਤਰੀਕ ਤੁਹਾਨੂੰ।
ਬਿਲਕੁਲ ਸਰਬਜੋਤ, ਲੋਕ ਹਜੇ ਵੀ ਕਨਫਿਊਜ਼ ਹੈਗੇ ਨੇ ਔਰ ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗ ਪਾ ਰਿਹਾ ਹੈ ਕਿ ਦੀਵਾਲੀ ਕਿਸ ਤਰੀਕ ਦੀ ਮਨਾਉਣੀ ਚਾਹੀਦੀ ਹੈ, ਕਿਉਂਕਿ ਦੀਵਾਲੀ ਇਸ ਵਾਰੀ ਦੋ ਦੋ ਦਿਨਾਂ ਦੀ ਆ ਰਹੀ ਹੈ।
ਜੀ
ਅਮਾਵਸ ਦੀ ਜਿਹੜੀ ਰਾਤ ਹੈਗੀ ਹੈ ਉਹ ਦਰਅਸਲ ਵੀਹ ਤਰੀਕ ਦੀ ਰਾਤ ਹੈਗੀ ਹੈ, ਪਰ ਜੇ ਅਗਰ ਅਸੀਂ ਅਮਾਵਸ ਦੇ ਜਿਹੜੇ ਸ਼ਾਸਤਰਾਂ ਦੇ ਅਕੋਰਡਿੰਗ ਉਸ ਦੀ ਸਟਾਰਟਿੰਗ ਸਮਝੀਏ ਤਾਂ ਅੱਜ ਲਗਭਗ ਤਿੰਨ ਵਜੇ ਦੇ ਆਸ-ਪਾਸ ਜਿਹੜੀ ਹੈ ਅਮਾਵਸ ਉਹ ਸ਼ੁਰੂ ਹੋ ਜਾਵੇਗੀ ਔਰ ਕੱਲ ਦੀ ਰਾਤ ਜਿਹੜੀ ਹੈਗੀ ਆ ਉਹ ਵੀ ਇਹ ਜਿਹੜੀ ਹੈਗੀ ਆ ਅਮਾਵਸ ਦੇ ਵਿੱਚ ਹੀ ਗਿਣੀ ਜਾਊਗੀ ਔਰ ਪਰਸੋਂ ਦੀ ਰਾਤ ਜਿਹੜੀ ਹੈ ਉਹ ਅਮਾਵਸ 'ਚ ਨਹੀਂ ਗਿਣੀ ਜਾਊਗੀ। ਇੱਕੀ ਦੀ ਰਾਤ ਜਿਹੜੀ ਹੈ ਉਹ ਅਮਾਵਸ 'ਚ ਨਹੀਂ ਹੈਗੀ ਹੈ। ਅਮਾਵਸ ਦੀ ਰਾਤ ਨੂੰ ਹੀ ਜਿਹੜੀ ਹੈ ਸ਼ਾਸਤਰਾਂ ਦੇ ਅਕੋਰਡਿੰਗ ਦੀਵਾਲੀ ਪੂਜਾ ਕੀਤੀ ਜਾਂਦੀ ਹੈ ਤੇ ਇਸ ਕਰਕੇ ਜਿਹੜੇ ਸ਼ਾਸਤਰਾਂ ਦੇ ਅਕੋਰਡਿੰਗ ਜਿਹੜੇ ਚੱਲਣਗੇ ਲੋਕ ਉਹ ਵੀਹ ਤਰੀਕ ਨੂੰ ਪੂਜਾ ਕਰਨਗੇ। ਜਿਹੜੇ ਦਰਬਾਰ ਸਾਹਿਬ ਤੋਂ ਕਿਹਾ ਗਿਆ ਕਿਹਾ ਗਿਆ ਵਾ ਜਾਂ ਫਿਰ ਦੇਵੀ ਤਲਾਬ ਮੰਦਿਰ ਤੋਂ ਜਾਂ ਹੋਰ ਕਈ ਮੰਦਿਰਾਂ ਤੋਂ ਕਿਹਾ ਗਿਆ ਵਾ, ਉਹ ਉਸ ਦੇ ਅਕੋਰਡਿੰਗ ਚੱਲਣਗੇ। ਪਰ ਹਾਲ ਦੀ ਫਿਲਹਾਲ ਲੋਕ ਖਰੀਦਦਾਰੀ ਕਰ ਰਹੇ ਨੇ, ਪਰ ਖਰੀਦਦਾਰੀ ਵੀ ਬਹੁਤ ਘੱਟ ਹੋ ਰਹੀ ਹੈ, ਕਿਉਂਕਿ ਇਸ ਵਾਰ ਦੀ ਦੀਵਾਲੀ ਕਿਤੇ ਨਾ ਕਿਤੇ ਲੋਕ ਕਹਿ ਰਹੇ ਨੇ ਫਿੱਕੀ ਜਾ ਰਹੀ ਹੈ, ਕਿਉਂਕਿ ਕੰਮਕਾਰ ਨਹੀਂ ਹੈਗੇ ਨੇ, ਇਸ ਕਰਕੇ ਵੀ ਕਿਤੇ ਨਾ ਕਿਤੇ ਲੋਕ।
ਆਪਣੇ ਪੱਧਰ ਤੇ ਹੀ ਲੋਕਾਂ ਦੇ ਵੱਲੋਂ ਮਨਾਇਆ ਜਾ ਰਿਹਾ ਹੈ ਤੇ ਵੱਖ-ਵੱਖ ਥਾਵਾਂ ਦੀਆਂ ਅਸੀਂ ਤਸਵੀਰਾਂ ਵੀ ਤੁਹਾਨੂੰ ਵਿਖਾਈਆਂ। ਬਾਜ਼ਾਰ ਸਜੇ ਹੋਏ ਨੇ, ਜੋ ਰੌਣਕਾਂ ਨੇ ਦੀਵਾਲੀ ਦੀਆਂ ਚਾਰ ਚੁਫੇਰੇ ਦੇਖਣ ਨੂੰ ਮਿਲ ਰਹੀਆਂ ਨੇ, ਪਰ ਹਾਲੇ ਵੀ ਜੋ ਕਨਫਿਊਜ਼ਨ ਹੈ ਲਗਾਤਾਰ ਕ੍ਰੀਏਟ ਹੈ, ਕਿਉਂਕਿ ਵੀਹ ਜਾਂ ਇੱਕੀ ਲੋਕ ਆਪਣੇ ਹਿਸਾਬ ਦੇ ਨਾਲ ਦੀਵਾਲੀ ਦਾ ਤਿਉਹਾਰ ਇਸ ਵਾਰ ਮਨਾ ਰਹੇ ਨੇ, ਕਿਉਂਕਿ ਇਸ ਵਾਰ ਫਿਰ ਤੋਂ ਦੀਵਾਲੀ ਤਰੀਕ ਨੂੰ ਲੈ ਕੇ ਦੁਚਿੱਤੀ 'ਚ ਨੇ ਲੋਕ। ਤੇ ਵੱਖ-ਵੱਖ ਸ਼ਹਿਰਾਂ ਦਾ ਮੈਂ ਜ਼ਿਕਰ ਕਰਾਂਗੀ। ਪਟਿਆਲਾ 'ਚ ਜੋ ਦੀਵਾਲੀ ਹੈ ਉਹ ਇੱਕੀ ਤਰੀਕ ਨੂੰ ਮਨਾਈ ਜਾ ਰਹੀ ਹੈ। ਆਚਾਰਿਆ ਸੋਮ ਪ੍ਰਕਾਸ਼ ਜੋ ਸੰਸਥਾ ਹੈ ਉਹਨਾਂ ਦੇ ਮੁਤਾਬਿਕ ਕਿਹਾ ਗਿਆ ਕਿ ਦੀਵਾਲੀ ਇੱਕੀ ਤਰੀਕ ਦੀ ਹੈ। ਤੇ ਤਰਨਤਾਰਨ 'ਚ ਵੀਹ ਅਕਤੂਬਰ ਦੀ ਦੀਵਾਲੀ ਮਨਾਈ ਜਾ ਰਹੀ ਹੈ, ਕਿਉਂਕਿ ਵੱਖ-ਵੱਖ ਪੰਡਿਤ ਸੰਸਥਾਵਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਦੁਰਗਿਆਣਾ ਮੰਦਿਰ ਕਾਫੀ ਫੇਮਸ ਮੰਦਿਰ ਹੈ ਅੰਮ੍ਰਿਤਸਰ ਦਾ ਤੇ ਉੱਥੇ ਦੀਵਾਲੀ ਇੱਕੀ ਅਕਤੂਬਰ ਨੂੰ ਮਨਾਈ ਜਾ ਰਹੀ ਹੈ।